ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੰਜਾਬ ਦੀ ਲੋਟੂ ਸਰਕਾਰ ਮੁਰਦਾਬਾਦ, ਲੋਟੂ ਸਰਕਾਰ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਇਹ ਵੀ ਸਰਕਾਰ ਦੀ ਇੱਕ ਗਲੇ ਦੀ ਹੱਡੀ ਬਣੀ ਹੋਈ ਸੀ ਜਿਹੜੀ ਨਗਰ ਕੌਂਸਲ ਦੀ ਪ੍ਰਧਾਨਗੀ, ਉਹਦੇ ਵਾਸਤੇ ਮਾਣਯੋਗ ਹਾਈ ਕੋਰਟ ਨੇ ਜੇ ਸਾਨੂੰ ਦੁਬਾਰੇ ਫਤਵਾ ਦਿੱਤਾ।
ਧਰਨੇ ਦਾ ਮੰਤਵ ਇਹ ਹੈ, ਜਿਹੜੀ ਪੰਜਾਬ ਸਰਕਾਰ ਦਾ ਫੇਲੀਅਰ ਆ ਲਾਅ ਐਂਡ ਆਰਡਰ ਨੂੰ ਲੈ ਕੇ, ਜਿਹੜੀ ਰੋਜ਼ ਗੈਂਗਵਾਰ ਹੁੰਦੀ ਹੈ, ਲੁੱਟਾਂ ਖੋਹਾਂ ਹੁੰਦੀਆਂ ਤੇ ਲੋਕਾਂ ਦੀਆਂ ਦੁਕਾਨਾਂ 'ਚ, ਘਰਾਂ 'ਚ ਵੜ ਕੇ ਜਿਹੜੇ ਮਤਲਬ ਗੈਂਗਵਾਰ ਹੋ ਰਹੀ ਹੈ, ਉਹਦੇ ਖਿਲਾਫ ਸਾਡਾ ਧਰਨਾ ਹੈ ਤਾਂ ਕਿ ਜਿਹੜੀ ਸਰਕਾਰ ਨੂੰ ਜਗਾਇਆ ਜਾ ਸਕੇ। ਇੱਕ ਤਰ੍ਹਾਂ ਦੀ ਅਰਾਜਕਤਾ ਫੈਲ ਚੁੱਕੀ ਹੈ। ਇੱਥੋਂ ਦਾ ਜਿਹੜਾ ਹਰ ਜਿਹੜਾ ਨਾਗਰਿਕ ਹੈ, ਅਮਨ ਪਸੰਦ ਲੋਕ ਨੇ, ਉਹ ਇਸ ਟਾਈਮ ਆਪਣੇ ਆਪ ਨੂੰ ਜਿਹੜਾ ਇਨਸਿਕਿਉਰ ਫੀਲ ਕਰ ਰਹੇ ਆ। ਤਾਂ ਉਸ ਸੰਬੰਧ ਦੇ ਵਿੱਚ ਅਸੀਂ ਜਿਹੜਾ ਹੈਗਾ ਸਰਕਾਰ ਨੂੰ ਜਗਾਉਣ ਵਾਸਤੇ ਇਹ ਧਰਨਾ ਦਿੱਤਾ ਜਾ ਰਿਹਾ। ਇਹ ਬਲਾਕ ਪੱਧਰ ਦਾ ਧਰਨਾ ਹੈ ਤੇ ਇਹਦੇ 'ਚ ਜਿਹੜਾ ਡੀਐਸਪੀ ਸਬ ਡਿਵੀਜ਼ਨ ਦੇ ਸਾਰੇ ਜਿਹੜੇ ਬਲਾਕ ਪ੍ਰਧਾਨ ਸਾਹਿਬ ਨੂੰ ਪਾਰਟੀ ਬਣੀ ਹੁਕਮ ਹੋਇਆ ਸੀਗਾ ਤੇ ਮੈਂ ਅੱਜ ਜ਼ਿਲ੍ਹਾ ਪ੍ਰਧਾਨ ਇੱਥੇ ਸ਼ਮੂਲੀਅਤ ਕੀਤੀ ਹੈ। ਵੈਸੇ ਜਿਹੜਾ ਧਰਨਾ ਜਿਹੜੇ ਸਾਡੇ ਬਲਾਕ ਪ੍ਰਧਾਨ ਸਾਹਿਬ ਨੇ, ਮਹੇਸ਼ ਕੁਮਾਰ ਲੋਟਾ ਜੀ ਬੈਠੇ ਨੇ, ਸਤਨਾਮ ਸਿੰਘ ਜੀ ਬੈਠੇ ਨੇ ਸਾਡੇ ਰੂਰਲ ਦੇ, ਉਹਨਾਂ ਦੀ ਅਗਵਾਈ ਦੇ ਵਿੱਚ ਇਹ ਧਰਨਾ ਦਿੱਤਾ ਜਾ ਰਿਹਾ। ਬਰਨਾਲੇ 'ਚ ਇੱਕ ਡੀਐਸਪੀ ਤਪਾ ਦੇ ਦਫ਼ਤਰ ਅੱਗੇ ਲੱਗਿਆ, ਉਧਰ ਡੀਐਸਪੀ ਮਹਿਲ ਕਲਾਂ ਤੇ ਡੀਐਸਪੀ ਬਰਨਾਲਾ, ਤਿੰਨ ਜਗ੍ਹਾ ਧਰਨੇ ਲੱਗੇ।
ਮਹੇਸ਼ ਕੁਮਾਰ ਲੋਟਾ, ਬਲਾਕ ਪ੍ਰਧਾਨ ਸ਼ਹਿਰੀ ਬਰਨਾਲਾ।
ਕਿਵੇਂ ਦੇਖਦੇ ਹੋ ਪੰਜਾਬ ਦੇ ਹਾਲਾਤ ਵੀ ਤੁਹਾਨੂੰ ਧਰਨੇ ਦੇ ਉੱਤੇ ਬੈਠਣਾ ਪੈ ਰਿਹਾ, ਕਿਵੇਂ?
ਪੰਜਾਬ ਦੇ ਹਾਲਾਤ ਆ ਕਿ ਜਿਹੜੇ ਦਿਨੋਂ ਦਿਨ ਬੱਤਰ ਹੁੰਦੇ ਜਾ ਰਹੇ ਆ। ਕਿਸੇ ਵਪਾਰੀ ਦੀ ਜਾਂ ਹੋਰ ਕਿਸੇ ਵੀ ਵਰਗ ਦੀ ਹੈਗੀ ਆ ਜਿਹੜੀ ਅਮਨ ਚੈਨ ਦੀ ਜਿਹੜੀ ਜ਼ਿੰਦਗੀ ਆ, ਉਹ ਸਮਾਪਤ ਹੋ ਚੁੱਕੀ ਆ। ਦਿਨ ਦਿਹਾੜੇ ਲੁੱਟਾਂ ਹੋ ਰਹੀਆਂ ਨੇ, ਕਬਜ਼ੇ ਹੋ ਰਹੇ ਹੈਗੇ, ਕਤਲੋਗਾਰਤ ਹੋ ਰਹੀ ਆ। ਪੰਜਾਬ ਸਰਕਾਰ ਪੂਰੀ ਤਰੀਕੇ ਨਾਲ ਲਾਅ ਐਂਡ ਆਰਡਰ ਦੀ ਸਥਿਤੀ ਤੇ ਬਿਲਕੁਲ ਫੇਲ ਆ।
ਕੁਲਦੀਪ ਸਿੰਘ ਜੀ ਤਾਜਪੁਰੀਆ, ਸਾਡੇ ਐਮਸੀ ਸਾਹਿਬ ਹੰਡਾਏ ਤੋਂ, ਨੀਰਜ ਗਰਗ ਜੀ ਬੈਠੇ ਨੇ, ਸਾਰੇ ਹੀ ਸਤਿਕਾਰਯੋਗ ਨੇ ਇੱਥੇ ਸਾਡੇ ਲਈ ਤਾਂ। ਖੁੱਡੀ ਤੋਂ ਆਏ ਨੇ, ਭੱਠਲ ਸਾਹਿਬ ਬੈਠੇ ਨੇ, ਹੋਰ ਵੀ ਬਹੁਤ। ਵੀ ਆਮ ਹੀ ਕੋਈ ਗੋਲੀ ਮਾਰ ਕੇ ਮਾਰਤਾ, ਘਰੇ ਬੈਠੇ ਨੂੰ ਮਾਰਤਾ। ਬੜਾ ਜੰਗਲ ਰਾਜ ਅੱਜ ਪੰਜਾਬ ਦੇ ਵਿੱਚ ਚਾਲੂ ਹੋ ਚੁੱਕਿਆ ਹੈ।